ਸੱਸੀ ਗੱਲ ਜੀ ਤੁਸੀਂ ਦੇਖ ਰਹੇ ਹੋ ਲੋਕ ਕਲਮ ਪੰਜਾਬ ਮੈਂ ਹਾਂ ਗੁਰਸੇਵ ਸਿੰਘ ਅੱਜ ਕੁਰਾਲੀ ਵਿਖੇ ਦੁਸ਼ਹਿਰੇ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਐਸਪੀ ਮੁੱਲਾਪੁਰ ਮੋਹਿਤ ਅਗਰਵਾਲ ਨੇ ਆਪਣੀ ਪੁਲਿਸ ਪਾਰਟੀ ਸਮੇਤ ਮਰੰਡਾ ਰੋਡ ਤੇ ਸਥਿਤ ਆਤੀਸ਼ਵਾਜੀ ਦੀਆਂ ਦੁਕਾਨਾਂ ਦਾ ਦੌਰਾ ਕੀਤਾ ਹੈ ਇਸ ਮੌਕੇ ਉਹਨਾਂ ਕਿਹਾ ਕਿ ਦੁਕਾਨਦਾਰਾਂ ਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ ਤਾਂ ਜੋ ਉਹ ਅਨਸੁਖਾਵੀ ਘਟਨਾ ਤੋਂ ਪਹਿਲਾਂ ਹੀ ਬਚ ਸਕਣ ਸੋ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕੀਤਾ ਤੁਸੀਂ ਵੀ ਸੁਣੋ ਹਾਂਜੀ ਬੇਸਿਕਲੀ ਤਿਉਹਾਰਾਂ ਦਾ ਸੀਜ਼ਨ ਹੈ ਜਿਸ ਤਰ੍ਹਾਂ ਹੁਣ ਕੱਲ ਦੁਸ਼ਹਿਰਾ ਹੈ ਉਸ ਤੋਂ ਬਾਅਦ ਅਗੇ ਦੀਵਾਲੀ ਵੀ ਹੋਣੀ ਹੈ ਜੀ ਤੋਂ ਸਾਰਾ ਕੁਝ ਜਿਹੜਾ ਹੈਗਾ ਲੋਕਾਂ ਦੇ ਵਿੱਚ ਕੰਫੀਡੈਂਸ ਰੀਸਟੋਰ ਕਰਨ ਦੇ ਲਈ ਕਿ ਪੁਲਿਸ ਵੈਸੇ ਵੀ ਟ੍ਰੈਫਿਕ ਲਈ ਬਾਕੀ ਵੀ ਉਹਨਾਂ ਦੀ ਜਾਨ ਮਾਲ ਦੀ ਰਾਖੀ ਲਈ ਅਸੀਂ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਹੋਏ ਨੇ ਕਿਉਂਕਿ ਲੋਕਾਂ ਦੀ ਪ੍ਰੈਜ਼ੈਂਸ ਕਾਫੀ ਵਧ ਜਾਂਦੀ ਹੈ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਵੈਲਿਊਏਬਲਸ ਜਿਹੜਾ ਬਾਜ਼ਾਰ ਚੋਂ ਖਰੀਦਣੀਆਂ ਕਰਨੀਆਂ ਜਾਣਾ ਤਾਂ ਉਹਨਾਂ ਦੀ ਸਿਕਿਉਰਿਟੀ ਦੇ ਪੁਆਇੰਟ ਤੋਂ ਅਸੀਂ ਵੱਖੋ-ਵੱਖ ਨਾਕੇ ਹਰ ਥਾਣੇ ਦੇ ਇੱਥੇ ਚਲਾਏ ਹੋਏ ਨੇ ਤੋ ਉਸੇ ਜਿਹੜੇ ਸਬੰਧ ਦੇ ਵਿੱਚ ਅਸੀਂ ਅੱਜ ਫਲੈਗ ਮਾਰਕ ਫੜਨੇ ਆ ਇਹਦੇ ਨਾਲ ਹੀ ਐਮਸੀ ਕੁਰਾਲੀ ਤੋਂ ਐਸਡੀਓ ਸਾਹਿਬ ਵੀ ਸਾਡੇ ਨਾਲ ਨੇ ਤੋ ਇਹਨਾਂ ਦੇ ਨਾਲ ਅਸੀਂ ਇੱਕ ਨਗਰ ਨਿਗਮ ਤੋਂ ਬੁਨਿਆਦੀ ਦੇ ਲਈ ਵੀ ਇੱਕ ਵਹੀਕਲ ਸਾਡੇ ਨਾਲ ਹੈ ਉਹ ਪਰਪਸ ਇਹ ਹੈ ਕਿ ਜਿੰਨੀਆਂ ਇਥੇ ਜਿੰਨੀਆਂ ਵੀ ਦੁਕਾਨਾਂ ਨੇ ਚਾਹੇ ਪਟਾਕਿਆਂ ਦੀਆਂ ਨੇ ਚਾਹੇ ਹੋਰ ਨੇ ਉੱਥੇ ਕਈ ਵਾਰੀ ਰਸ਼ਵਤ ਜਾਂਦਾ ਤੇ ਰੋਡ ਦੇ ਉੱਤੇ ਟ੍ਰੈਫਿਕ ਦਾ ਜਮ ਆਉਂਦਾ ਤਾਂ ਉਹਦੇ ਲਈ ਅਸੀਂ ਇਹ ਕਰ ਰਹੇ ਹਾਂ ਵੀ ਕੋਈ ਦੁਕਾਨਾਂ ਵਾਲਿਆਂ ਵੱਲੋਂ ਜਾਂ ਤਾਂ ਇਲੀਗਲ ਇਨਕ੍ਰੋਚਮੈਂਟ ਨਾ ਹੋਵੇ ਐਂਡ ਦੂਸਰੀ ਗੱਲ ਜਿਹੜੇ ਪਾਰਕਿੰਗ ਹੈ ਉਹ ਪ੍ਰੋਪਰ ਉੱਥੇ ਕਰਵਾਈ ਹੋਵੇ ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਾਡੇ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਉਹ ਜਾਗਰੂਕਤਾ ਮੁਹਿੰਮ ਵੀ ਹੈ ਇਸ ਤੋਂ ਬਾਅਦ ਜੇ ਕੋਈ ਵਾਈਲੇਸ਼ਨ ਪਈ ਜਾਊਗੀ ਤਾਂ ਉਹਦੇ ਸਬੰਧ ਦੇ ਵਿੱਚ ਸਖਤ ਕਾਰਵਾਈ ਜੋ ਕਾਨੂੰਨ ਦੇ ਹੇਠ ਬਣਦੀ ਹੈ ਉਹ ਕੀਤੀ ਜਾਊਗੀ ਅੱਜ ਤੱਕ ਨਹੀਂ ਸਰ ਕਿਸੇ ਤਰ੍ਹਾਂ ਦੇ ਕੋਈ ਚਲਾਨ ਵਗੈਰਾ ਕੱਟੇ ਆ ਜਾਂ ਫਿਰ ਜਿਹੜੇ ਜਿਹੜੇ ਵਹੀਕਲ ਗਲਤ ਪਾਰਕ ਨੇ ਜੋ ਗਲਤ ਵਹੀਕਲ ਪਾਰਕ ਨੇ ਉਹਨਾਂ ਦੇ ਚਲਾਨ ਕੱਟੇ ਜਾਂਦੇ ਨੇ ਜੀ